Ravneet Bittu ਬਿਆਨ ਦੇ ਰਹੇ ਆ ਕਿ ਵੀ ਕਾਂਗਰਸ ਨੇ ਤਾਂ ਹਮਲਾ ਕੀਤਾ, ਮੋਦੀ ਜੀ ਨੇ ਤਾਂ ਬਚਾਇਆ ਦਰਬਾਰ ਸਾਹਿਬ ਨੂੰ। ਉਹ ਕਹੀ ਜਾਂਦੇ ਆ ਵੀ ਨਨਕਾਣਾ ਸਾਹਿਬ ਟਾਰਗੇਟ, ਇਹ ਕਹੀ ਜਾਂਦੇ ਆ ਜੀ ਦਰਬਾਰ ਸਾਹਿਬ ਟਾਰਗੇਟ ਹੋਇਆ।
ਹੂੰ
ਕੀ ਦੱਸਣਾ ਚਾਹੁੰਦੇ ਹੋ ਕਿ ਵੀ ਦਰਬਾਰ ਸਾਹਿਬ ਸਾਡਾ ਮਿਲਟਰੀ ਇੰਸਟਾਲੇਸ਼ਨ ਦੀ ਜਗ੍ਹਾ ਹੈਗੀ?
ਕਿਵੇਂ ਲੱਗਦਾ ਇਹ ਆਰਮੀ ਜਨਰਲ ਨੇ ਜਿਸ ਤਰੀਕੇ ਨਾਲ ਕਿਹਾ ਹੈ?
ਪਹਿਲੀ ਗੱਲ ਤਾਂ ਲਾਉਣਾ ਤੁਹਾਡਾ ਨਹੀਂ ਬਣਦਾ। ਜੇ ਤੁਸੀਂ ਉੱਥੇ ਲਾ ਲਿਆ ਹੈ, ਕਿਸੇ ਨੇ ਤੁਹਾਨੂੰ ਦੇ ਦਿੱਤਾ ਮੌਕਾ ਲਾਉਣ ਦਾ, ਤਾਂ ਤੁਸੀਂ ਅੱਜ ਦੱਸ ਰਹੇ ਹੋ, ਇਹਦਾ ਮਤਲਬ ਕੱਲ੍ਹ ਨੂੰ ਤਾਂ ਤੁਸੀਂ ਉਹਨੂੰ ਸਿਟਿੰਗ ਡੱਕ ਬਣਾਤਾ ਉਸ ਜਗ੍ਹਾ ਨੂੰ।
ਇਹ ਵੀ ਸਵਾਲ ਖੜਾ ਹੁੰਦਾ ਹੈ, ਅਥਾਰਟੀ ਤਾਂ ਐਸਜੀਪੀਸੀ ਕੋਲ ਹੈ, ਮੁੱਖ ਗ੍ਰੰਥੀ ਨਾਲ ਗੱਲਬਾਤ ਕਰਕੇ ਕਿਸ ਤਰੀਕੇ ਨਾਲ ਲਾ ਲਿਆ?
ਹਾਂ, ਉਹ ਉਹ ਸ਼ਾਇਦ ਜਰਨੈਲ ਸਾਹਿਬ ਨੂੰ ਪਤਾ ਨਹੀਂ ਹੋਣਾ ਵੀ ਮੁੱਖ ਗ੍ਰੰਥੀ ਤਾਂ ਪਰਮਿਸ਼ਨ ਨਹੀਂ ਦੇ ਸਕਦਾ, ਨਾਲੇ ਮੁੱਖ ਗ੍ਰੰਥੀ ਤਾਂ ਪੰਜਾਬ 'ਚ ਹੀ ਹੈ ਨਹੀਂ ਸੀਗੇ।
ਹੂੰ ਹੂੰ
ਅੱਜ ਜੰਗ ਸ਼ੁਰੂ ਹੋ ਗਈ ਤੇ ਹੁਣ ਸਵੇਰੇ ਸਵੇਰੇ ਉਹਨੇ ਆਖਿਆ ਵੀ ਕਿੱਥੇ ਕਿੱਥੇ ਲਾਇਆ ਵਾਂ, ਇਹ ਕੋਈ ਫਲੈਕਸਾਂ ਤਾਂ ਨਹੀਂ ਨਾ ਲੱਗ ਰਹੀਆਂ।
ਹੂੰ ਹਾਂ, ਪਾਕਿਸਤਾਨ ਵੱਲੋਂ ਦਰਬਾਰ ਸਾਹਿਬ ਹੈ ਜਿਹੜਾ ਉਹਨੂੰ ਨਿਸ਼ਾਨਾ ਬਣਾਇਆ ਗਿਆ।
ਫਿਰ ਤਾਂ ਉਹਨਾਂ ਨੇ ਹੋਰ ਵੀ ਧਾਰਮਿਕ ਸਥਾਨਾਂ ਤੇ ਕੋਸ਼ਿਸ਼ ਕੀਤੀ ਹੋਣੀ, ਮਾਤਾ ਵੈਸ਼ਨੋ ਦੇਵੀ ਵਾਲਾ ਹੈਗਾ ਜਾਂ ਦੁਰਗਿਆਣਾ ਮੰਦਿਰ ਹੈਗਾ।
ਸਿੱਖ ਨਨਕਾਣਾ ਸਾਹਿਬ ਨੂੰ ਵੀ ਉਨਾ ਹੀ ਮੰਨਦੇ ਨੇ ਜਿੰਨਾ ਦਰਬਾਰ ਸਾਹਿਬ ਨੂੰ ਮੰਨਦੇ ਨੇ।
ਜਿਹੜਾ ਸਾਡਾ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ੍ਹਿਆ ਸੀ, ਉਹਦੇ ਤੇ ਤਰ੍ਹਾਂ ਤਰ੍ਹਾਂ ਦੇ ਆਰੋਪ ਲਾ ਕੇ ਉਹਨੂੰ ਬੰਦ ਕਰਨ ਦੀਆਂ ਸਕੀਮਾਂ ਹੋਈਆਂ।
ਹੂੰ ਹੂੰ ਹਰਿਆਣੇ ਤੋਂ ਮੁੰਡਾ।
ਹਰ ਗੱਲ ਨੂੰ ਕਰਤਾਰਪੁਰ ਸਾਹਿਬ ਦੇ ਲਾਂਘੇ ਨਾਲ ਲਿੰਕ ਕਰਨਾ, ਕੀ ਜਿਹੜੇ ਬਾਕੀ ਤੁਸੀਂ ਫੜੇ ਆ ਉਹ ਕਰਤਾਰਪੁਰ ਸਾਹਿਬ ਦੇ ਲਾਂਘੇ 'ਚੋਂ ਗਏ ਸੀ? ਸਾਡੇ ਧਰਮ ਸਥਾਨਾਂ ਤੋਂ ਜਾਂ ਸਾਡੇ ਜਿਨ੍ਹਾਂ ਦੇ ਅਸੀਂ ਖੁੱਲ੍ਹੇ ਦਰਸ਼ਨ ਦੀਦਾਰ ਮੰਗਦੇ ਆ, ਉਹਨਾਂ ਤੋਂ ਸਾਡਾ ਸੰਬੰਧ ਤੋੜਨ ਦੀ ਗੱਲ।
ਸਤਿ ਸ਼੍ਰੀ ਅਕਾਲ, untold punjab ਦੇਖ ਰਹੇ ਹੋ ਤੁਸੀਂ, ਮੈਂ rajveer singh. ਤਾਂ OPERATION SINDOOR ਨੂੰ ਲੈ ਕੇ ਇੰਡੀਅਨ ਆਰਮੀ ਵੱਲੋਂ, ਭਾਰਤੀ ਫੌਜ ਵੱਲੋਂ ਦਾਅਵਾ ਕੀਤਾ ਗਿਆ ਸੀ, ਖਬਰਾਂ ਵੀ ਆਈਆਂ ਸੀਗੀਆਂ ਜਾਂ ਜਿਹੜੇ ਦਾਅਵੇ ਕੀਤੇ ਗਏ ਸੀ ਕਿ ਪਾਕਿਸਤਾਨ ਵੱਲੋਂ ਦਰਬਾਰ ਸਾਹਿਬ ਨੂੰ ਜਿਹੜਾ ਹੈ ਨਿਸ਼ਾਨਾ ਬਣਾਇਆ ਗਿਆ, ਜਿਸ ਤੋਂ ਬਾਅਦ ਹੁਣ ਲੈਫਟੀਨੈਂਟ ਜਨਰਲ ਸੁਮੇਰ ਇਵਾਨ ਹੋਣਾ ਵੱਲੋਂ ਜਿਹੜਾ ਦਾਅਵਾ ਕੀਤਾ ਗਿਆ ਸੀ, ਜਿਹੜੀ ਖਬਰ ਆਈ ਸੀ, ਜਿਹੜਾ ਉਹਨਾਂ ਨੇ ਕਿਹਾ ਸੀ ਕਿ ਦਰਬਾਰ ਸਾਹਿਬ ਦੇ ਬਚਾਅ ਦੇ ਲਈ ਭਾਰਤੀ ਫੌਜ ਵੱਲੋਂ ਉੱਥੇ ਜਿਹੜੇ ਵੈਪਨ ਸੀ ਉਹ ਲਾਏ ਗਏ ਸੀ ਜਾਂ ਬਚਾਅ ਦੇ ਲਈ ਜੋ ਵੀ ਪ੍ਰਕਿਰਿਆ ਹੁੰਦੀ ਹੈ ਇੰਡੀਅਨ ਆਰਮੀ ਵੱਲੋਂ ਕੀਤੀ ਗਈ ਸੀ, ਪਰ ਇਹ ਸਾਰੀ ਡਿਨਾਈ ਕਰ ਦਿੱਤੀ ਗਈ ਹੈ ਐਸਜੀਪੀਸੀ ਵੱਲੋਂ। ਜਿਹੜਾ ਉਹਨਾਂ ਨੇ ਕਿਹਾ ਸੀ, Jathedar Raghbir singh ਉਹਨਾਂ ਨਾਲ ਗੱਲ ਹੋਈ ਜਾਂ ਹੋਰਾਂ ਨਾਲ ਗੱਲਬਾਤ ਹੋਈ, ਇਹ ਸਾਰੀ ਡਿਨਾਈ ਕੀਤੀ ਗਈ ਹੈ। ਇਸੇ ਵਿਸ਼ੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਨੇ Ajaypal Singh Brar. ਬਰਾੜ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਿਵੇਂ ਦੇਖਦੇ ਹੋ, ਇੱਕ ਪਾਸੇ ਤਾਂ ਇੰਡੀਅਨ ਆਰਮੀ ਕਹਿੰਦੀ ਹੈ ਪਾਕਿਸਤਾਨ ਵੱਲੋਂ ਦਰਬਾਰ ਸਾਹਿਬ ਹੈ ਜਿਹੜਾ ਉਹਨੂੰ ਨਿਸ਼ਾਨਾ ਬਣਾਇਆ ਗਿਆ ਸੀ, ਪਰ ਉੱਥੇ ਉਹਨਾਂ ਨੇ ਕਿਹਾ ਵੀ ਵੈਪਨ ਲਾਤੇ ਸੀ, ਜਿਹੜਾ ਵੀ ਇਹਨਾਂ ਦਾ ਸਿਸਟਮ ਹੁੰਦਾ, ਪਰ ਐਸਜੀਪੀਸੀ ਹੋ ਗਈ ਜਾਂ ਮੁੱਖ ਗ੍ਰੰਥੀ ਸਾਹਿਬ ਹੋ ਗਏ ਜਿਹੜੇ ਗਿਆਨੀ ਰਘਬੀਰ ਸਿੰਘ, ਉਹਨਾਂ ਨੇ ਡਿਨਾਈ ਕਰਤਾ, ਉਹ ਕਹਿੰਦੇ ਨਹੀਂ ਇੱਦਾਂ ਦਾ ਕੁਝ ਵੀ ਨਹੀਂ ਹੋਇਆ। ਕਿਵੇਂ ਦੇਖ ਰਹੇ ਹੋ?
ਪਹਿਲੀ ਗੱਲ ਤਾਂ ਇਹ ਆਪਦੇ ਆਪ 'ਚ ਹੀ ਬੁਨਿਆਦੀ ਗੱਲ ਗਲਤ ਆ ਕਿ ਵੀ ਉੱਥੇ ਕੋਈ ਉਹਨਾਂ ਨੇ ਹਮਲਾ ਕਰਨਾ ਸੀ, ਕਿ ਉਹ ਉਹਨਾਂ ਵਾਸਤੇ ਹਮਲੇ ਦੀ ਉਹ ਟਾਰਗੇਟ ਕਿਉਂ ਬਣੂਗਾ।
ਹੂੰ
ਜਦੋਂ ਸਟ੍ਰਾਈਕਸ ਹੋਈਆਂ ਇਧਰੋਂ OPERATION SINDOOR ਦੇ ਵਿੱਚ, ਤਾਂ ਉਹ ਟੈਰਰਿਸਟ ਕੈਂਪਾਂ ਤੇ ਹੋਈਆਂ, ਜਿਹੜੇ ਆਤੰਕਵਾਦੀ ਉਹਨਾਂ ਦੇ ਕੈਂਪ ਸੀਗੇ, ਜਿਵੇਂ ਮੁਦੀਰ ਮੁਰੀਦਕੇ ਹੋਇਆ ਜਾਂ ਕੋਟਲੀ 'ਚ ਹੋਇਆ ਜਾਂ ਕਿਤੇ ਵੀ ਹੋਇਆ।
ਹੂੰ
ਉਹਦੇ ਰਿਟਰਨ ਦੇ ਵਿੱਚ ਕਿ ਉਹਨਾਂ ਨੂੰ ਆਪਦੀ ਪਾਕਿਸਤਾਨ ਨੇ ਆਪਦੀ ਸੋਵਰੈਂਟੀ ਇੰਟੈਕਟ ਰੱਖਣੀ ਸੀ, ਤਾਂ ਉਹਨਾਂ ਨੇ ਵਾਪਸ ਜਿਹੜਾ ਰਿਟੈਲੀਏਸ਼ਨ ਕੀਤਾ ਉਹ ਕੀਤਾ ਆਰਮੀ ਬੇਸਿਸ ਤੇ।
ਹੂੰ ਹਾਂਜੀ,
ਠੀਕ ਹੈ ਨਾ। ਉਹਨਾਂ ਨੇ ਜੇ ਰਿਟੈਲੀਏਸ਼ਨ ਕੀਤਾ ਤਾਂ ਉਹ ਜਿਵੇਂ ਏਅਰ ਸਟ੍ਰਿਪਸ ਤੇ ਕੋਸ਼ਿਸ਼ ਕੀਤੀ ਹੈ ਰਿਟੈਲੀਏਸ਼ਨ ਕੁਛ ਕਰਨ ਦੀ, ਕੁਛ ਰਿਟੈਲੀਏਸ਼ਨ ਉਹਨਾਂ ਨੇ ਕੰਟੋਨਮੈਂਟਸ ਦੇ ਨੇੜੇ ਕੀਤਾ ਤਾਂ ਉਹ ਰਿਟੈਲੀਏਸ਼ਨ ਕੀਤਾ, ਹਾਲਾਂਕਿ ਉਹਦੇ ਵਿੱਚ ਉਹ ਮਤਲਬ ਉਹ ਕਾਮਯਾਬ ਨਹੀਂ ਹੋਏ ਕਹਿ ਲਓ ਜਾਂ ਜਿਵੇਂ ਵੀ ਹੈ ਨਾ, ਉਹ ਰਿਟੈਲੀਏਸ਼ਨ ਉੱਥੇ ਸੀਗਾ।
ਹੂੰ ਹੂੰ
ਕਿਸੇ ਵੀ ਰੂਪ ਦੇ ਵਿੱਚ ਉਹ ਇੱਕ ਧਾਰਮਿਕ ਸਥਾਨ ਦੇ ਉੱਤੇ ਰਿਟੈਲੀਏਸ਼ਨ ਕਰਕੇ ਕੋਈ ਉਹਨਾਂ ਦਾ ਮੋਟਿਵ ਕਲੀਅਰ ਨਹੀਂ ਹੁੰਦਾ।
ਹੂੰ
ਹਾਂ, ਆਪਾਂ ਇਹ ਕਹਿ ਸਕਦੇ ਹਾਂ ਕਿ ਜਦੋਂ ਉਹਨਾਂ ਨੇ Amritsar ਦੇ ਉੱਤੇ ਹਮਲਾ ਕਰ ਰਹੇ ਹੋਣਗੇ ਤਾਂ ਉਹਨਾਂ ਦੇ ਦਿਮਾਗ 'ਚ ਵੱਲਾ ਜਿਹੜਾ ਐਮੂਨੀਸ਼ਨ ਡੈਂਪ ਹੈਗਾ ਡੰਪ ਹੈਗਾ, ਉਹਦੇ ਉੱਤੇ ਉਹਨਾਂ ਦਾ ਕੋਈ ਟਾਰਗੇਟ ਹੋ ਸਕਦਾ।
ਹੂੰ ਹੂੰ
ਸੋ ਇਹ ਤਾਂ ਗੱਲ ਬਿਲਕੁਲ ਬੇਬੁਨਿਆਦ ਆ ਕਿ ਵੀ ਉਹਨਾਂ ਨੇ ਜੇ ਜਿਵੇਂ ਧਾਰਮਿਕ ਸਥਾਨ ਜੇ ਉਹਨਾਂ ਨੇ ਕੀਤਾ ਤਾਂ ਫਿਰ ਤਾਂ ਉਹਨਾਂ ਨੇ ਹੋਰ ਵੀ ਧਾਰਮਿਕ ਸਥਾਨਾਂ ਤੇ ਕੋਸ਼ਿਸ਼ ਕੀਤੀ ਹੋਣੀ ਹੈ, ਹਨਾ, ਜਿਵੇਂ ਮਾਤਾ ਵੈਸ਼ਨੋ ਦੇਵੀ ਵਾਲਾ ਹੈਗਾ ਜਾਂ ਦੁਰਗਿਆਣਾ ਮੰਦਿਰ ਹੈਗਾ ਉੱਥੇ, ਜਾਂ ਹੋਰ ਜਗ੍ਹਾ ਵੀ ਹੈਗੀ ਹੈ, ਠੀਕ ਹੈ ਨਾ।
ਹੂੰ ਹਾਂਜੀ ਹੂੰ
ਤਾਂ ਉਹ ਕਿਉਂ ਕਰਨਗੇ? ਮਤਲਬ ਉਹ ਪਹਿਲੀ ਗੱਲ ਤਾਂ ਇੱਥੇ ਆ, ਫਿਰ ਇੰਨੇ ਦਿਨਾਂ ਬਾਅਦ ਇਹ ਸਟੇਟਮੈਂਟ ਆਉਣੀ, ਤਾਂ ਇਹ ਮੇਰੇ ਹਿਸਾਬ ਨਾਲ ਤਾਂ ਇਹ ਪੋਲੀਟੀਕਲ ਸਟੇਟਮੈਂਟ ਹੈਗੀ ਹੈ, ਇੱਕ ਰਾਜਨੀਤਿਕ ਸਟੇਟਮੈਂਟ ਹੈਗੀ ਆ, ਨਾ ਕਿ ਇਹ ਕੋਈ ਗਰਾਊਂਡ ਦੇ ਉੱਤੇ ਇਹਦੀ ਰਿਐਲਿਟੀ।
ਹੂੰ ਕੀ ਆਰਮੀ ਵੀ ਪੋਲੀਟੀਕਲ ਸਟੇਟਮੈਂਟਾਂ ਦੇਣ ਲੱਗ ਗਈ ਜਾਂ ਪੋਲਿਟਿਕਸ ਵਰਤ ਰਹੀ ਆ?
ਇਹ ਬੜੀ ਸੋਚਣ ਵਾਲੀ ਗੱਲ ਆ ਵੀ ਕਿ ਕਿਉਂ ਉਹਨਾਂ ਨੇ ਹਾਂ ਇੱਕ ਜਰਨੈਲ ਤੋਂ ਸਟੇਟਮੈਂਟ ਕਿਉਂ ਕਹੀ, ਕਿਉਂਕਿ ਵੇਖੋ ਕੋਈ ਗੱਲ ਨਹੀਂ ਬਣਦੀ। ਏਅਰ ਡਿਫੈਂਸ ਸਿਸਟਮਸ ਜਿਹੜੇ India ਦੇ ਹੈਗੇ, ਉਹ ਏਅਰ ਡਿਫੈਂਸ ਸਿਸਟਮ ਹੁੰਦੇ ਕੀ ਆ?
ਹੂੰ
ਤਿੰਨ ਤਰ੍ਹਾਂ ਦੇ ਏਅਰ ਡਿਫੈਂਸ ਸਿਸਟਮ ਹੁੰਦੇ ਆ। ਇੱਕ ਹੁੰਦੇ ਆ long range air defence system, ਜਿਹੜੇ ਕਿ ਚਾਰ ਪੰਜ ਸੌ ਕਿਲੋਮੀਟਰ ਦੇ ਏਰੀਏ ਦੇ ਵਿੱਚ ਰਡਾਰ ਨਿਗਾਹ ਰੱਖਦਾ, ਫਿਰ ਉਹ ਰਡਾਰ ਤੋਂ ਇੰਟੀਮੇਟ ਹੁੰਦਾ ਸਿਗਨਲ ਕਿ ਹਾਂ ਵੀ ਇੱਥੇ ਕੋਈ ਚੀਜ਼ ਆ ਰਹੀ ਆ, ਉਹ ਫਿਰ ਜਿਹੜੀ ਹੈਗੀ ਆ ਉਹ ਜਿਹੜੀ ਉਹਦੀ ਮਿਜ਼ਾਈਲ ਉਹ ਫਾਇਰ ਹੋ ਜਾਂਦੀ ਆ। ਠੀਕ ਹੈ ਜੀ। ਜਿਵੇਂ Hindustan ਕੋਲ ਐਸ ਫੋਰ ਹੰਡਰਡ ਹੈਗਾ, ਐਸ ਫੋਰ ਹੰਡਰਡ ਜਿਹੜਾ ਉਹ ਚਾਰ ਸੌ ਕਿਲੋਮੀਟਰ ਦੇ ਵਿੱਚ ਪੂਰਾ ਐਕਟਿਵ ਆ ਤੇ ਛੇ ਸੌ ਕਿਲੋਮੀਟਰ ਤੋਂ ਉਹਨੂੰ ਟਾਰਗੇਟ ਨਜ਼ਰ ਆ ਜਾਂਦਾ। ਸੋ ਜੇ ਐਸ ਫੋਰ ਹੰਡਰਡ ਲਾਇਆ ਹੋਊਗਾ ਤਾਂ ਨੈਚੁਰਲੀ ਬਿਲਕੁਲ ਬਾਰਡਰ ਦੇ ਉੱਤੇ ਥੋੜਾ ਲਾਇਆ ਹੋਊਗਾ, ਉਹ ਅੰਦਰ ਕਿਤੇ ਲਾਇਆ ਹੋਊਗਾ, ਸੇਫ ਥਾਂ ਤੇ ਲੱਗਿਆ ਹੋਊਗਾ ਜਿੱਥੋਂ ਨੇ ਉਹ ਆਪਦਾ ਕੈਚ ਵੀ ਕਰ ਸਕੇ। ਪਾਕਿਸਤਾਨ ਦੀ ਤਾਂ ਸਾਰੀ ਜਿਹੜੀ ਡੂੰਘਾਈ ਆ ਉਹ ਚਾਰ ਸੌ ਪੰਜ ਸੌ ਕਿਲੋਮੀਟਰ ਹੀ ਹੈ ਬਹੁਤ ਥਾਵਾਂ ਤੇ। ਸੋ ਜੇ ਪਾਕਿਸਤਾਨ ਦੇ ਅੰਦਰ ਉਹ ਤਿੰਨ ਸੌ ਕਿਲੋਮੀਟਰ ਵੀ ਵੇਖਦਾ ਪਿਆ ਕਿ ਜਲੰਧਰ ਦੇ ਨੇੜੇ ਕੋਈ ਕਹਿੰਦਾ ਕੋਈ ਕਿਤੇ, ਚਲੋ ਉਹ ਤਾਂ ਆਰਮੀ ਨੂੰ ਪਤਾ ਹੋਊਗਾ ਉਹਨਾਂ ਨੇ ਕਿੱਥੇ ਲਾਇਆ। ਸੋ let's ਸੇ ਪੰਜਾਬ ਪਾਕਿਸਤਾਨ ਦੇ ਬਾਰਡਰ ਤੋਂ ਸੌ ਕਿਲੋਮੀਟਰ ਅੰਦਰ ਲਾਤਾ ਤਾਂ ਉਹ ਪਾਕਿਸਤਾਨ ਦੇ ਅੰਦਰ ਪੰਜ ਸੌ ਕਿਲੋਮੀਟਰ ਤੱਕ ਵੇਖਦਾ ਪਿਆ, ਤਾਂ ਉਹ ਉੱਥੇ ਜੇ ਕੁਝ ਆਉਂਦਾ ਉਹਨੂੰ ਨਜ਼ਰ ਤਾਂ ਉਹ ਆਪਦਾ ਸ਼ਾਟ ਕਰ ਸ਼ੂਟ ਕਰ ਸਕਦੇ ਆ। ਦੂਜਾ ਜਿਹੜਾ ਸਿਸਟਮ ਹੁੰਦਾ ਮੀਡੀਅਮ ਰੇਂਜ ਸਿਸਟਮਸ ਹੁੰਦੇ ਆ, ਮੀਡੀਅਮ ਰੇਂਜਸ ਵੀ ਕਈ ਹੈਗੇ ਆ Hindustan ਕੋਲੇ, ਪਰ ਜਿਹੜਾ ਆਏ ਬਿਲਕੁਲ ਬਾਰਡਰ ਦੇ ਨੇੜੇ ਲਾਏ ਜਾਂਦੇ ਆ ਉਹ ਸ਼ਾਰਟ ਰੇਂਜ ਵਾਲੇ ਹੁੰਦੇ ਆ। ਜਿਵੇਂ ਆਕਾਸ਼ ਹੈਗਾ, ਆਕਾਸ਼ ਦੀ ਜਿਹੜੀ ਹੈਗੀ ਆ ਦੇਖਣ ਦੀ ਸ਼ਕਤੀ ਤੇ ਰਿਸਪੌਂਡ ਕਰਨ ਦੀ ਸ਼ਕਤੀ, ਉਹ ਪੰਤਾਲੀ ਤੋਂ ਪਝੱਤਰ ਕਿਲੋਮੀਟਰ ਦੇ ਵਿੱਚ ਵਿੱਚ ਹੈਗੀ ਆ।
ਹਾਂਜੀ ਹੂੰ ਹੂੰ
ਸੋ ਜੇ ਉਹ ਵੀ ਲਾਉਣਾ ਹੈ ਤੁਸੀਂ ਤਾਂ ਉਹ ਰੇਡੀਅਸ ਪੰਤਾਲੀ ਜਾਂ ਸੱਤਰ ਕਵਰ ਕਰਦਾ, ਤੇ ਉਹ ਪੰਤਾਲੀ ਜਾਂ ਪੰਜਾਹ ਕਿਲੋਮੀਟਰ ਦੀ ਰੇਡੀਅਸ ਦਾ ਸਾਰਾ Amritsar ਡਿਸਟ੍ਰਿਕਟ ਕਵਰ ਹੋ ਜਾਂਦਾ।
ਹੂੰ ਹੂੰ ਦਰਬਾਰ ਸਾਹਿਬ ਹੀ ਕਿਉਂ?
ਤਾਂ ਤੁਸੀਂ ਦਰਬਾਰ ਸਾਹਿਬ ਕਿਉਂ ਲਾਓਗੇ ਤੁਸੀਂ?
ਹੂੰ
ਦਰਬਾਰ ਸਾਹਿਬ ਜੇ ਲਾਉਨੇ ਹੋ ਤਾਂ ਉਲਟਾ ਦਰਬਾਰ ਸਾਹਿਬ ਨਿਸ਼ਾਨਾ ਬਣ ਜਾਂਦਾ ਦੁਸ਼ਮਣ ਦਾ, ਠੀਕ ਹੈ ਨਾ?
ਹੂੰ ਜੀ।
ਉਹਨੇ ਤਾਂ ਮਿਲਟਰੀ ਇੰਸਟਾਲੇਸ਼ਨ ਤੋਂ ਹਿੱਟ ਕਰਨਾ, ਰਡਾਰ ਤੋਂ ਤਾਂ ਪਹਿਲੀ ਜਗ੍ਹਾ ਹੋਊਗੀ ਜਿੱਥੇ ਉਹਨੇ ਹਿੱਟ ਕਰਨਾ, ਜਾਂ ਏਅਰ ਡਿਫੈਂਸ ਦਾ, ਕਿਉਂਕਿ ਉਹਦੇ ਨਾਲ ਤਾਂ ਉਹਨੇ ਉਹ ਬਚਾਅ, ਹਾਂ, ਉਹਨੇ ਨਿਸ਼ਾਨਾ ਬਣ ਜੂਗਾ ਜੀ।
ਹੂੰ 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 ਬਚਾਉਣ ਦੀ ਥਾਂ ਤੇ ਨਿਸ਼ਾਨਾ ਬਣ ਗਈ। ਹੂੰ
ਸੋ ਇਹ ਗੱਲ ਬਿਲਕੁਲ ਬੇਬੁਨਿਆਦ ਹੈ। ਸ਼੍ਰੋਮਣੀ ਕਮੇਟੀ ਨੇ ਵੀ ਹੁਣ ਉਹਦਾ ਖੰਡਨ ਕਰਤਾ ਕਿ ਵੀ ਇਹ ਸਾਡੇ ਨਾਲ ਤਾਂ ਕੋਈ ਕੰਟੈਕਟ ਨਹੀਂ ਹੋਇਆ ਤੇ ਨਾ ਜੇ ਲੱਗਣ ਦੀ ਤਾਂ ਦੂਰ।
ਪਰ ਜਿਸ ਤਰੀਕੇ ਨਾਲ ਉਹਨਾਂ ਵੱਲੋਂ ਕਿਹਾ ਗਿਆ ਕਿ ਇਹ ਜਿਹੜੇ ਮੁੱਖ ਗ੍ਰੰਥੀ ਸੀ ਉੱਥੋਂ ਦੇ, ਉਹਨਾਂ ਨਾਲ ਗੱਲਬਾਤ ਹੋਈ, ਹਾਲਾਂਕਿ ਇਹ ਵੀ ਸਵਾਲ ਖੜਾ ਹੁੰਦਾ ਹੈ, ਅਥਾਰਟੀ ਤਾਂ ਐਸਜੀਪੀਸੀ ਕੋਲ ਹੈ, ਤੇ ਮੁੱਖ ਗ੍ਰੰਥੀ ਨਾਲ ਗੱਲਬਾਤ ਕਰਕੇ ਕਿਸ ਤਰੀਕੇ ਨਾਲ ਲਾ ਲਿਆ?
ਹੂੰ ਹਾਂ, ਉਹ ਉੱਥੋਂ ਹੀ ਤਾਂ ਵੱਡੀ ਗੱਲ ਆ ਕਿ ਵੀ ਸ਼ਾਇਦ ਜਰਨੈਲ ਸਾਹਿਬ ਨੂੰ ਪਤਾ ਨਹੀਂ ਹੋਣਾ ਵੀ ਮੁੱਖ ਗ੍ਰੰਥੀ ਤਾਂ ਪਰਮਿਸ਼ਨ ਨਹੀਂ ਦੇ ਸਕਦਾ, ਨਾਲੇ ਮੁੱਖ ਗ੍ਰੰਥੀ ਤਾਂ ਪੰਜਾਬ 'ਚ ਹੀ ਹੈ ਨਹੀਂ ਸੀਗੇ, ਵੀ ਉਹਨਾਂ ਨਾਲ ਰਾਬਤਾ ਕਿਵੇਂ ਬੈਠਾ ਤੁਹਾਡਾ?
ਹੂੰ ਹੂੰ ਉਹ ਤਾਂ ਬਾਹਰ ਗਏ ਹੋਏ ਸੀ।
ਚਲੋ ਮੰਨ ਲਓ ਕਿ ਵੀ ਉਹਨਾਂ ਨੇ ਮੁੱਖ ਗ੍ਰੰਥੀ ਨੂੰ ਅਪਰੋਚ ਕੀਤੀ, ਆਪਾਂ ਆਪਾਂ ਚਲੋ ਕਈ ਆਪਾਂ ਨੂੰ ਦੂਜੇ ਧਰਮ ਦਾ ਨਹੀਂ ਪਤਾ, ਆਪਾਂ ਸਮਝੋ ਕਿਸੇ ਹੋਰ ਧਰਮ ਦੇ ਉੱਤੇ ਜਾਈਏ ਤਾਂ ਆਪਾਂ ਉਹਨਾਂ ਦੇ ਕਿਸੇ ਪੁਜਾਰੀ ਨੂੰ ਜਾਂ ਕਿਸੇ ਨੂੰ ਕੰਟੈਕਟ ਕਰ ਲੈਂਦੇ, ਉਹ ਅੱਗੇ ਕਰ ਲਏ, ਹਨਾ।
ਹੂੰ ਹੂੰ ਹੂੰ
ਤੇ ਪਰ ਆਪਣੇ ਉਹਨਾਂ ਨੇ ਆਪਣੇ ਮੁੱਖ ਗ੍ਰੰਥੀ ਨੂੰ ਵੀ ਚਲੋ ਉਹਨਾਂ ਨੇ ਪੁੱਛਿਆ ਜੀ ਤੁਹਾਡੇ ਇੱਥੇ ਮੇਨ ਗ੍ਰੰਥੀ ਕੌਣ ਆ, ਤੇ ਪਰ ਮੇਰਾ ਖਿਆਲ ਜਦੋਂ ਤੁਸੀਂ ਐਸਜੀਪੀਸੀ ਦੇ ਉੱਤੇ ਜਾਂਦੇ ਹੋ ਤਾਂ ਸੇਵਾਦਾਰ ਹੀ ਤੁਹਾਨੂੰ ਮੈਨੇਜਮੈਂਟ ਕੋਲੇ ਲੈ ਜਾਂਦੇ ਜਦੋਂ ਆਰਮੀ ਵਾਲੇ ਆਏ ਹੋਣੇ ਆ, ਤਾਂ ਉਹ ਉੱਥੋਂ ਹੀ ਸਾਰੀ ਗੱਲ ਐਂ ਲੱਗਦੀ ਹੈ ਕਿ ਵੀ ਗੱਲ ਜਿਵੇਂ ਮੇਡ ਅਪ ਜੀ ਹੈਗੀ ਆ।
ਹੂੰ ਹੂੰ ਹਾਂਜੀ। ਹੂੰ ਹੂੰ ਹੂੰ
ਦੂਜੀ ਗੱਲ, ਮੁੱਖ ਗ੍ਰੰਥੀ ਗਿਆਨੀ Raghbir singh ਨੇ ਤਾਂ ਕਹਿ ਤਾ ਕਿ ਮੈਂ ਤਾਂ ਸੀਗਾ ਹੀ ਨਹੀਂ ਇੱਥੇ, ਮੈਂ ਤਾਂ ਬਾਹਰ ਵਿਦੇਸ਼ ਯਾਤਰਾ ਤੇ ਸੀ ਤੇ ਮੇਰੇ ਨਾਲ ਤਾਂ ਕੋਈ ਸੰਪਰਕ ਹੋਇਆ ਨਹੀਂ।
ਹੂੰ ਹੂੰ ਹੂੰ
ਪ੍ਰਧਾਨ ਸਾਹਿਬ ਕਹਿ ਰਹੇ ਆ ਕਿ ਸਾਡੇ ਨਾਲ ਨਹੀਂ ਕੋਈ ਗੱਲ ਐਸੀ ਹੋਈ। ਸੋ ਨੈਚੁਰਲ ਆ ਕਿ ਵੀ ਇਹ ਗੱਲਾਂ ਜਿਹੜੀਆਂ ਹੈਗੀਆਂ ਸਿਰਫ ਪੋਲੀਟੀਕਲ ਮਾਈਲੇਜ,
ਕਿਉਂਕਿ ਆਰਮੀ ਤਾਂ ਪਲੈਨਡ ਤਰੀਕੇ ਨਾਲ ਕਰੂ ਨਾ ਸਾਰਾ ਕੁਝ, ਜਿਵੇਂ ਆਪਾਂ ਪਹਿਲਾਂ ਗੱਲ ਕਰ ਰਹੇ ਸੀ, ਕਾਨੂੰਨੀ ਪ੍ਰਕਿਰਿਆ ਵੀ ਹੋਊਗੀ, ਸਾਰਾ ਕੁਝ ਹੋਊਗੀ, ਮਤਲਬ ਸੰਵਿਧਾਨਿਕ ਬਾਡੀ ਹੈ ਐਸਜੀਪੀਸੀ।
ਕਾਨੂੰਨੀ ਪ੍ਰਕਿਰਿਆ ਤੋਂ ਇਲਾਵਾ ਕੋਈ ਐਂ ਤਾਂ ਨਹੀਂ ਨਾ ਕਿ ਅੱਜ ਜੰਗ ਸ਼ੁਰੂ ਹੋ ਗਈ ਹੁਣ ਨਹੀਂ। ਵੈਸੇ ਵੀ ਤੁਸੀਂ ਵੇਖੋ ਐਂ ਤਾਂ ਨਹੀਂ ਨਾ ਕਿ ਵੀ ਅੱਜ ਜੰਗ ਸ਼ੁਰੂ ਹੋ ਗਈ ਤੇ ਹੁਣ ਸਵੇਰੇ ਸਵੇਰੇ ਉਹਨੇ ਆਖਿਆ ਵੀ ਕਿੱਥੇ ਕਿੱਥੇ ਲਾਇਆ ਵਾਂ, ਇਹ ਕੋਈ ਫਲੈਕਸਾਂ ਤਾਂ ਨਹੀਂ ਨਾ ਲੱਗ ਰਹੀਆਂ ਕਿ ਕਿਹੜੇ ਕਿਹੜੇ ਚੌਂਕ ਤੇ ਲਾਉਣੀ ਹੈ, ਹਨਾ।
ਹੂੰ ਹਾਂ, ਹੂੰ ਇੱਕੋ ਟਾਈਮ ਤੇ ਲੱਗੇ। ਹਾਂ
ਇਹ ਤਾਂ ਇੱਕ ਡਿਫੈਂਸ ਸਿਸਟਮ ਆ, ਉਹਦੀ ਪਲੈਨਿੰਗ ਹੋਊਗੀ ਵੀ ਇਸ ਕੋਆਰਡੀਨੇਟਸ ਤੇ ਇਹਨੂੰ ਲਾਉਣਾ ਹੈ। ਮੈਂ ਤੁਹਾਨੂੰ ਛੋਟੀ ਜਿਹੀ ਗੱਲ ਦੱਸਦਾ ਕਿ ਆਪਣੇ ਕੋਲੇ ਮੰਡੀ ਅਹਿਮਦਗੜ੍ਹ ਫੈਕਟਰੀ ਸੀਗੀ, ਆਪਾਂ ਸ਼ੀਟ ਮੈਟਲ ਕੰਪੋਨੈਂਟਸ ਬਣਾਉਂਦੇ ਸੀ, ਉਹਦਾ ਇੱਕ ਟੂਲ ਰੂਮ ਸੀਗਾ ਜਿਹਦੇ ਪੰਜਾਹ ਸੱਠ ਬੰਦੇ ਕੰਮ ਕਰ ਸਕਦੇ ਸੀ, ਹੋਰ ਪੰਜ ਛੇ ਸੌ ਵਰਕਰ, ਤਰ੍ਹਾਂ ਤਰ੍ਹਾਂ ਦੀਆਂ ਵੈਲਡਿੰਗ ਸੀਗੀਆਂ ਆਪਣੇ।
ਹਾਂਜੀ। ਹਾਂਜੀ।
ਜਿਹੜਾ ਹਲ ਆਪਣਾ ਹਵਾਈ ਅੱਡਾ ਲੁਧਿਆਣੇ ਕੋਲੇ ਹਲਵਾੜੇ ਵਾਲਾ, ਹਨਾ, ਉਹ ਏਅਰ ਫੋਰਸ ਬੇਸ ਆ।
ਹਲਵਾਰੇ ਵਾਲਾ, ਹੂੰ
ਹੁਣ ਉਹਨਾਂ ਨੇ ਹਰ ਸਾਲ ਉਹ ਦੋ ਵਾਰੀ ਆਉਂਦੇ ਹੁੰਦੇ ਸੀ, ਸਾਰਾ ਆਪਣਾ ਆਡਿਟ ਕਰਕੇ ਲੈ ਜਾਂਦੇ ਸੀ ਕਿ ਇਹਨਾਂ ਕੋਲੇ ਵੈਲਡਿੰਗ ਦੀਆਂ ਸੀਮ ਵੈਲਡਿੰਗ ਕਿੰਨੀ ਆ, ਟਿਗ ਵੈਲਡਿੰਗਸ ਕਿੰਨੀ ਆ, ਮਿਗ ਕਿੰਨੀ ਆ, ਕਿੰਨਾ ਸਮਾਨ ਹੁੰਦਾ, ਕਿੰਨੀਆਂ ਵੈਲਡਿੰਗ ਮਸ਼ੀਨਸ ਆ, ਟੂਲ ਰੂਮ ਦੇ ਅੰਦਰ ਮਿਲਿੰਗ ਸੈਂਟਰਸ ਕਿੰਨੇ ਆ, ਮਸ਼ੀਨਿੰਗ ਸੈਂਟਰਸ ਕਿੰਨੇ ਆ, ਇਹ ਸਾਰਾ ਉਹ ਲਿਖ ਕੇ ਲੈ ਜਾਂਦੇ ਹੁੰਦੇ ਸੀਗੇ।
ਹੂੰ ਹੂੰ
ਇੱਥੋਂ ਤੱਕ ਸਾਨੂੰ ਇਹ ਸੀਗਾ ਵੀ ਅਸੀਂ ਜੇ ਕੋਈ ਮਸ਼ੀਨ ਵੇਚਣੀ ਆ, ਉਹਦੇ ਵਿੱਚੋਂ ਡਿਸਪੋਜ਼ ਆਫ ਕਰਨੀ ਆ, ਤਾਂ ਸਾਨੂੰ ਪਹਿਲਾਂ ਉਹਨਾਂ ਨੂੰ ਵੀ ਇਨਫੋਰਮ ਕਰਨਾ ਪੈਂਦਾ ਹੁੰਦਾ ਸੀ।
ਹੂੰ ਹਾਂਜੀ।
ਇਹਦਾ ਮਕਸਦ, ਉਹਨਾਂ ਦਾ ਮਕਸਦ ਇਹ ਹੁੰਦਾ ਸੀ ਕਿ ਕੱਲ੍ਹ ਨੂੰ ਜੇ ਵਾਰ ਹੁੰਦੀ ਆ, ਲੜਾਈ ਲੱਗਦੀ ਆ, ਤਾਂ ਸਾਨੂੰ ਕੋਈ ਚੀਜ਼ ਬਣਾਉਣ ਵਾਸਤੇ ਜਾਂ ਕੁਝ ਕਰਨ ਵਾਸਤੇ ਸਾਨੂੰ ਇੱਕ ਫੈਕਟਰੀਆਂ ਚਾਹੀਦੀਆਂ, ਤਾਂ ਵੱਡੀਆਂ ਫੈਕਟਰੀਆਂ ਸਾਰੀਆਂ ਇਲਾਕੇ ਦੀਆਂ ਮੈਪਡ ਹੁੰਦੀਆਂ ਸੀਗੀਆਂ, ਜਿੱਥੇ ਪੰਜ ਛੇ ਸੌ ਬੰਦਾ ਕੰਮ ਕਰਦਾ ਉਹਨੂੰ, ਤਾਂ ਕਿ ਵੀ ਜੇ ਕੁਝ ਚੀਜ਼ ਬਣਾਉਣੀ ਪੈ ਜੇ ਜਹਾਜ਼ ਦੀ।
ਹੂੰ।
ਉਹਨਾਂ ਨੇ ਵੇਖਿਆ ਸੀਗਾ ਵੀ ਕਿ ਕੋਈ ਨਾ ਕੋਈ ਛੋਟੀ ਮੋਟੀ ਚੀਜ਼ ਬਣਾਉਣੀ ਹੈ ਕਿਸੇ ਗੱਡੀ ਦੀ ਜਾਂ ਕੁਛ, ਕਿਉਂਕਿ ਆਟੋ ਪਾਰਟਸ ਤਾਂ ਸੀਗੇ ਹੀ ਆਪਾਂ, ਤਾਂ ਕੁਛ ਬਣਾਉਣਾ ਪੈ ਜੇ ਤਾਂ ਇੱਥੋਂ ਬਣ ਸਕਦਾ, ਸਾਡੇ ਕੋਲ ਉਹ ਮਸ਼ੀਨਾਂ ਹੈਗੀਆਂ।
ਹਾਂਜੀ। ਹੂੰ।
ਸੋ ਅਸੀਂ ਕੋਈ ਮਸ਼ੀਨ, ਅਸੀਂ ਵੈਲਡਿੰਗ ਸੈੱਟ ਵੀ ਨਹੀਂ ਵੇਚ ਸਕਦੇ ਸੀ ਉਹਨਾਂ ਨੂੰ ਇਨਫੋਰਮ ਕੀਤੇ ਬਗੈਰ।
ਹਾਂਜੀ।
ਪਹਿਲਾਂ ਅਸੀਂ ਉਹਨਾਂ ਨੂੰ ਇਨਫੋਰਮ ਕਰਦੇ ਸੀ, ਫਿਰ ਸਾਨੂੰ ਉਹਨਾਂ ਕੋਲ ਇੱਕ ਪਰਮਿਸ਼ਨ ਆਉਂਦੀ ਸੀ, ਫਿਰ ਅਸੀਂ ਵੇਚ ਸਕਦੇ ਸੀ।
ਹੂੰ। ਹਾਂਜੀ।
ਤੁਸੀਂ ਇਹ ਵੇਖੋ, ਇੱਕ ਇੰਨੀ ਡੀਪ ਪਲੈਨਿੰਗ ਹੁੰਦੀ ਆ। ਇਹ ਤਾਂ ਹੈ ਨਹੀਂ ਨਾ ਵੀ ਉਹਨੇ ਸਵੇਰੇ ਆਖਿਆ ਕਿ ਅੱਛਾ ਭਈ ਵਹਾਂ ਜਾਓ, ਵਹਾਂ ਮਿਲ ਲੈਣਾ ਕਿਸੇ ਸੇ, ਹੈ ਨਾ, ਉਨਕੋ ਬੋਲਣਾ ਹਮ ਯਹਾਂ ਏਅਰ ਡਿਫੈਂਸ ਲਗਾਨੇ ਹੈ, ਆਏ ਥੋੜਾ।
ਹੂੰ। ਹੂੰ। ਹੂੰ।
ਉਹ ਇੱਕ ਸਿਸਟਮ ਆ, ਉਹਦੀ ਪਹਿਲਾਂ ਐਕਸਰਸਾਈਜ਼ ਹੋਊਗੀ ਕਿ ਇਹਨੂੰ ਕਿੱਥੇ ਲਾਉਣਾ ਹੈ, ਕਿਹੜੀ ਜਗ੍ਹਾ ਬਣਾਉਣੀ ਹੈ ਇਹਦੀ, ਇਹ ਕਿਵੇਂ ਲੱਗੂਗਾ। ਇਹ ਸਾਰੀਆਂ ਗੱਲਾਂ ਬਾਤਾਂ ਹੋਣ ਤੋਂ ਬਾਅਦ ਉਹ ਪਹਿਲਾਂ ਹੀ ਡਿਸਾਈਡਡ ਹੋਊਗਾ ਵੀ ਇਹਨੂੰ ਇੱਥੇ ਲੱਗਣਾ ਹੈ।
ਹੂੰ।
ਠੀਕ ਆ, ਸੋ ਉਹ ਤਾਂ ਪਹਿਲਾਂ ਹੀ ਪਲਾਨ 'ਚ ਹੋਣਾ ਚਾਹੀਦਾ। ਸੋ ਇਹ ਬਿਲਕੁਲ ਬੇਬੁਨਿਆਦ ਗੱਲ ਹੈ, ਇਹ ਇਹ ਸਿਰਫ ਪੋਲੀਟੀਕਲੀ ਮੋਟੀਵੇਟਡ ਜੀ।
ਇਹ ਤਾਂ ਸੁਰੱਖਿਆ ਮਾਹਿਰ ਵੀ ਕਹਿ ਰਹੇ ਨੇ, ਜੇ ਮੰਨ ਲਓ ਜਿਹੜੇ ਆਰਮੀ ਚੋਂ ਰਿਟਾਇਰ ਨੇ, ਉਹ ਕਹਿੰਦੇ ਜੇ ਮੰਨ ਲਓ ਉੱਥੇ ਲਾ ਵੀ ਲਿਆ, ਉਹ ਤਾਂ ਸਿੱਧੇ ਤੌਰ ਤੇ ਵੀ ਮੰਨ ਲਓ ਆਰਮੀ ਸਿੱਧੇ ਤੌਰ ਤੇ ਨਿਸ਼ਾਨਾ ਬਣਾ ਰਹੀ ਸੀ।
ਹੂੰ ਬਿਲਕੁਲ ਜੀ, ਵੇਖੋ ਹਾਂ ਤੁਸੀਂ ਵੇਖੋ ਕਿ ਕਈ ਵਾਰੀ ਜਹਾਜ਼ ਆਪਦੇ ਰੇਡਾਰਸ ਬੰਦ ਕਰਦੇ ਆ ਕਿ ਅਸੀਂ ਫੜੇ ਨਾ ਜਾਈਏ।
ਜੇ ਇਹਨੂੰ ਸੱਚ ਵੀ ਮੰਨ ਲਈਏ ਕਹਿੰਦੇ। ਹਾਂਜੀ।
ਮਤਲਬ ਰੇਡਾਰ ਜੇ ਸਾਹਮਣੇ ਵਾਲਿਆਂ ਨੂੰ ਫੜਦਾ ਹੈ ਨਾ, ਤਾਂ ਉਹਦੇ ਆਪਦੇ ਹੀ ਫੜੇ ਜਾਣ ਦੇ ਚਾਂਸ ਬਣ ਜਾਂਦੇ ਆ।
ਹੂੰ। ਹੂੰ।
ਕਮਿਊਨੀਕੇਸ਼ਨ ਤਾਂ ਹੋ ਗਿਆ ਨਾ।
ਹਾਂਜੀ। ਹਾਂਜੀ।
ਸੋ ਇਹ ਤਾਂ ਬਿਲਕੁਲ ਇਹ ਸੀਗਾ ਕਿ ਵੀ ਤੁਸੀਂ ਜੇ ਹਾਂ ਇਹ ਕਹੋ ਵੀ ਅਸੀਂ ਉੱਥੇ ਰੇਡਾਰ ਲੁਕੋਇਆ ਸੀਗਾ ਵੀ ਕਿ ਜੇ ਉੱਥੋਂ ਸਿਗਨਲ ਆਊਗਾ ਵੀ ਤਾਂ ਵੀ ਨਹੀਂ ਉਹ ਅਟੈਕ ਕਰਨ ਆਏ, ਤਾਂ ਭਾਵੇਂ ਸੋਚ ਲਓ।
ਹੂੰ। ਜੀ।
ਪਰ ਜੇ ਕਹੋ ਕਿ ਵੀ ਉੱਥੇ ਅਸੀਂ ਸਾਰਾ ਡਿਫੈਂਸ ਸਿਸਟਮ ਤਾਂ ਲਾਤਾ ਸੀ ਕਿ ਦਰਬਾਰ ਸਾਹਿਬ ਨੂੰ ਪ੍ਰੋਟੈਕਸ਼ਨ ਕਰਨੀ ਹੈ, ਫਿਰ ਤਾਂ ਦਰਬਾਰ ਸਾਹਿਬ ਦੇ ਪ੍ਰੋਟੈਕਸ਼ਨ ਵਾਸਤੇ ਜੇ ਲਾਉਣਾ ਤੁਸੀਂ ਤਾਂ ਰਾਜਾ ਸਾਂਸੀ ਲਾਓ ਜਾਂ ਮੀਰਾਂਕੋਟ ਲਾਓ, ਤਾਂ ਕਿ ਵੀ ਉਦੋਂ ਪਹਿਲਾਂ ਹੀ ਮੈਂ ਪ੍ਰੋਜੈਕਟਾਈਲ ਨੂੰ ਤੁਸੀਂ ਜੁੱਪ ਲਓ, ਤੇ ਉੱਥੇ ਐਗਜ਼ੈਕਟ ਉੱਥੇ ਕਿਉਂ ਲਾਉਣੇ, ਥੋੜਾ ਲਾਉਂਗੇ ਤੁਸੀਂ।
ਹੂੰ। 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 ਕਿਵੇਂ ਲੱਗਦਾ ਇਹ ਆਰਮੀ ਜਨਰਲ ਨੇ ਜਿਸ ਤਰੀਕੇ ਨਾਲ ਕਿਹਾ ਇਹ, ਜਾਂ ਜਿਸ ਵਿਸ਼ਵਾਸ ਨਾਲ ਕਿਹਾ ਉਹਨਾਂ ਨੇ, ਉਹ ਉਹਦੇ ਵਿੱਚੋਂ ਤੁਸੀਂ ਕੀ ਆਬਜ਼ਰਵ ਕੀਤਾ?
ਦੇਖੋ, ਆਰਮੀ ਨੂੰ ਇਹ ਜਿਹਾ ਕਮਿਊਨੀਕੇਸ਼ਨ ਕਰਨਾ ਨਹੀਂ ਚਾਹੀਦਾ, ਠੀਕ ਹੈ ਨਾ ਜੀ। ਇਹ ਇਹ ਜੀ ਗੱਲਾਂ ਫੌਜ ਨੂੰ ਵੈਸੇ ਵੀ ਜੇ ਲਾਇਆ ਹੋਵੇ ਨਾ ਲਾਇਆ ਹੋਵੇ ਤਾਂ ਵੀ ਇਹ ਆਰਮੀ ਦਾ ਕੰਮ ਨਹੀਂਗਾ ਕਮਿਊਨੀਕੇਟ।
ਐਕਸਪੋਜ਼ ਆਫ ਕਰਨਾ ਨਹੀਂ ਚਾਹੀਦਾ ਜੇ ਲਾਇਆ ਵੀ ਸੀ।
ਹਾਂ ਇਹ ਗੱਲ ਕਹਿਣੀ, ਹਾਂ ਲਾਇਆ ਹੋਵੇ ਤਾਂ ਵੀ ਨਹੀਂ ਇਹ ਦੱਸਣ ਵਾਲੀ ਗੱਲ ਹੁੰਦੀ, ਕਿਉਂਕਿ ਜੇ ਤੁਸੀਂ ਕੁਛ ਇਹ ਜਾਂ ਪਹਿਲੀ ਗੱਲ ਤਾਂ ਲਾਉਣਾ ਤੁਹਾਡਾ ਨਹੀਂ ਬਣਦਾ।
ਹੂੰ।
ਜੇ ਤੁਸੀਂ ਉੱਥੇ ਲਾ ਲਿਆ ਹੈ, ਕਿਸੇ ਨੇ ਤੁਹਾਨੂੰ ਦੇ ਦਿੱਤਾ ਮੌਕਾ ਲਾਉਣ ਦਾ, ਤਾਂ ਤੁਸੀਂ ਅੱਜ ਦੱਸ ਰਹੇ ਹੋ, ਇਹਦਾ ਮਤਲਬ ਕੱਲ੍ਹ ਨੂੰ ਤਾਂ ਤੁਸੀਂ ਉਹਨੂੰ ਸਿਟਿੰਗ ਡੱਕ ਬਣਾਤਾ ਉਸ ਜਗ੍ਹਾ ਨੂੰ, ਠੀਕ ਹੈ ਨਾ।
ਹੂੰ। ਹੂੰ।
ਸੋ ਇਹ ਬਿਲਕੁਲ ਗਲਤ ਗੱਲ ਆ। ਇਹ ਕਿਹੜਾ ਕੋਈ ਲੜਾਈ ਬੰਦ ਹੋ ਗਈ, ਉਹ ਤਾਂ ਕ੍ਰਾਈਸਿਸ ਸੀਗਾ, ਤੇ ਲੜਾਈ ਤਾਂ ਕਿਸੇ ਟਾਈਮ ਦੁਬਾਰਾ ਇੱਥੇ ਇਗਨਾਈਟ ਹੋ ਸਕਦੀ, ਹਾਲਾਤ ਤਾਂ ਬਹੁਤ ਮਾੜੇ ਆ।
ਹੂੰ।
ਸੋ ਤੁਸੀਂ ਕੀ ਦੱਸਣਾ ਚਾਹੁੰਦੇ ਹੋ ਕਿ ਵੀ ਦਰਬਾਰ ਸਾਹਿਬ ਸਾਡਾ ਮਿਲਟਰੀ ਇੰਸਟਾਲੇਸ਼ਨ ਦੀ ਜਗ੍ਹਾ ਹੈਗੀ?
ਹੂੰ।
ਬਿਲਕੁਲ ਗਲਤ ਹੈਗਾ।
ਜਿਵੇਂ ਐਸ ਜੀ ਪੀ ਸੀ ਨੇ ਸਰ ਕਿਹਾ ਵੀ ਪਾੜਾ ਖੜਾ ਕਰਨ ਦੀ ਗੱਲ, ਸਿੱਖ ਨੇ, ਮਤਲਬ ਇੱਥੋਂ ਸਿੱਖ ਨਨਕਾਣਾ ਸਾਹਿਬ ਨੂੰ ਵੀ ਉਨਾ ਹੀ ਮੰਨਦੇ ਨੇ ਜਿੰਨਾ ਦਰਬਾਰ ਸਾਹਿਬ ਨੂੰ ਮੰਨਦੇ ਆਪਾਂ। ਮਤਲਬ ਉਹਨੂੰ ਕਿਸ ਤਰੀਕੇ ਨਾਲ ਦੇਖਦੇ ਹੋ? ਇਹ ਵੀ ਗੱਲਾਂ ਵਿੱਚੋਂ ਚੱਲ ਕੇ ਆਈਆਂ। ਉਹ ਕਹਿੰਦੇ ਵੀ ਮੰਨ ਲਓ ਸਿੱਖਾਂ ਨੇ ਤਾਂ ਦੋਏ ਪਾਸੇ ਦੇਖ ਕੇ ਚੱਲਣਾ ਨਾ, ਸਿੱਖਾਂ ਨੇ ਨਨਕਾਣਾ ਸਾਹਿਬ ਵੀ ਜਾਣਾ, ਦੂਏ ਪਾਸੇ ਵੀ ਜਾਣਾ, ਠੀਕ ਹੈ, ਦੇਸ਼ ਨਾਲ ਖੜੇ, ਦੇਸ਼ ਨਾਲ ਖੜਦੇ ਵੀ ਆ, ਆਉਣ ਵਾਲੇ ਸਮੇਂ 'ਚ ਵੀ ਖੜਨਗੇ।
ਨਹੀਂ ਚਲੋ, ਹਾਂ
ਮਤਲਬ ਇਹਨੂੰ ਕਿਸ ਤਰੀਕੇ ਨਾਲ ਦੇਖ ਰਹੇ ਹੋ?
ਦੇਖੋ, ਆਏ ਆ ਕਿ ਅਸੀਂ ਨਾ ਫੁੱਟਬਾਲ ਬਣ, ਸਾਡੀ ਤਰਾਸਦੀ ਕੌਮ ਦੀ ਹੈ ਕਿ ਅਸੀਂ ਤਾਂ ਦੋ ਦੇਸ਼ਾਂ 'ਚ ਇੱਕ ਫੁੱਟਬਾਲ ਬਣ ਕੇ ਰਹਿ ਗਏ। ਉਹ ਕਹੀ ਜਾਂਦੇ ਆ ਵੀ ਨਨਕਾਣਾ ਸਾਹਿਬ ਟਾਰਗੇਟ ਕੀਤਾ, ਇਹ ਕਹੀ ਜਾਂਦੇ ਆ ਜੀ ਦਰਬਾਰ ਸਾਹਿਬ ਟਾਰਗੇਟ ਹੋਇਆ।
ਹੂੰ ਹੂੰ
ਮਤਲਬ ਇੱਕ ਪੋਲਿਟਿਕਸ ਹੋ ਰਹੀ ਹੈ ਸਾਡੇ ਸਾਡੇ ਰਾਜਨੀਤੀ ਹੋ ਰਹੀ ਹੈ। ਕੱਲ ਵੈਸੇ ਜਿਹੜਾ ਐਸਜੀਪੀਸੀ ਦਾ ਬੁਲਾਰਾ ਸੀ ਉਹ ਬੋਲ ਗਿਆ ਸੀ ਇਹ ਗੱਲ, ਬਾਅਦ ਚੋਂ ਮੁੱਕਰ ਗਿਆ, ਅੱਡ ਗੱਲ, ਠੀਕ ਹੈ ਨਾ।
ਹੂੰ
ਅਸਲ ਸਾਡੇ ਨਾਲ ਕੀ ਹੋ ਰਹੀ ਹੈ, ਸਾਡੇ ਨਾਲ ਰਾਜਨੀਤੀ ਘੜੀ ਜਾ ਰਹੀ ਆ। ਸਾਰੀ ਗੱਲ ਇੱਥੇ ਆ ਰਹੀ ਹੈ ਕਿ ਵੀ ਉਹ ਦੁਸ਼ਮਣ ਆ, ਉਹ ਕਹਿੰਦਾ ਤੁਹਾਡਾ ਉਹ ਦੁਸ਼ਮਣ ਆ ਹੈ।
ਹੂੰ
ਅਸਲ 'ਚ ਹੈਗੀ ਕਿ ਸਹਿ ਆਪਾਂ ਰਹੇ ਹਾਂ, ਪਹਿਲੀ ਗੱਲ।
ਹੂੰ
ਦੂਜੀ ਗੱਲ ਇਹ ਆ ਕਿ ਇਸ ਆੜ 'ਚ ਹੀ ਸਾਰੀ ਇਸ ਗੇਮ ਪਲਾਨ 'ਚ ਸਾਰਾ ਕੁਛ ਆ, ਜਿਹੜਾ ਸਾਡਾ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲਿਆ ਸੀ ਉਹਦੇ ਤੇ ਤਰ੍ਹਾਂ ਤਰ੍ਹਾਂ ਦੇ ਆਰੋਪ ਲਾ ਕੇ ਉਹਨੂੰ ਬੰਦ ਕਰਨ ਦੀ ਸਕੀਮਾਂ ਹੋ ਰਹੀਆਂ।
ਹੂੰ ਹੂੰ
ਸੋ ਮੇਰੀ ਇਹ ਸਮਝ ਹੈਗੀ ਆ ਕਿ ਇਹਨੂੰ ਇਹ ਐਕਚੁਅਲੀ ਇਵੈਂਟ ਨਹੀਂਗਾ, ਇਹ ਸਾਰਾ ਘੜੰਤ ਘੜ ਕੇ ਬਿਰਤਾਂਤ ਤੇ ਸਾਡੇ ਤੇ ਥੋਪਿਆ ਜਾ ਰਿਹਾ।
ਹੂੰ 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 ਜਿਵੇਂ ਹਰਿਆਣੇ ਤੁਸੀਂ ਕਿਹਾ, ਹਰਿਆਣੇ ਤੋਂ ਮੁੰਡਾ ਜਿਹੜਾ ਦਵਿੰਦਰ ਸੀਗਾ,
ਹਾਂ, ਉਹਦਾ ਉਹ ਨਹੀਂ, ਉਹ ਵੇਖੋ ਹੋ ਸਕਦਾ ਸਪਾਈਜ਼ ਹੋਣ, ਹਨਾ, ਹੋ ਸਕਦਾ ਨਾ ਹੋਣ, ਸਦਾ ਹੋਣ, ਉਹ ਚਲੋ ਸਮਾਂ ਦੱਸੂ, ਇੰਟਰੋਗੇਸ਼ਨ ਦੱਸੂ, ਕੁਛ ਇਨਵੈਸਟੀਗੇਸ਼ਨ ਹੋਣੀ ਹੈ।
ਹੂੰ ਹੋ ਸਕਦੇ ਨੇ। ਹੂੰ ਹੂੰ ਹੂੰ
ਪਰ ਉਹ ਹਰ ਗੱਲ ਨੂੰ ਕਰਤਾਰਪੁਰ ਸਾਹਿਬ ਦੇ ਲਾਂਘੇ ਨਾਲ ਲਿੰਕ ਕਰਨਾ, ਕੀ ਜਿਹੜੇ ਬਾਕੀ ਤੁਸੀਂ ਫੜੇ ਆ ਉਹ ਕਰਤਾਰਪੁਰ ਸਾਹਿਬ ਦੇ ਲਾਂਘੇ ਚੋਂ ਗਏ ਸੀ, ਠੀਕ ਹੈ ਨਾ।
ਹੂੰ ਹੂੰ ਜੋਤੀ ਮਲਹੋਤਰਾ ਜਿਹੜੀ ਕਹਿੰਦੇ ਸੀ।
ਮਤਲਬ ਸਪਾਈਂਗ ਰੈਕੇਟਸ ਦਾ ਸਭ ਤਾਂ ਹੀ ਚੱਲਦੇ ਆ, ਕਿੰਨੇ ਲੋਕ ਫੜੇ ਗਏ ਆ, ਉਹ ਉਧਰ ਕਿੰਨੇ ਆਪਾਂ ਆਪਾਂ ਸਪਾਈਂਗ ਕਰਦੇ ਹੋਵਾਂਗੇ ਉਧਰ।
ਹੂੰ ਹੂੰ
ਮਤਲਬ ਸਪਾਈਂਗ ਤਾਂ ਕੋਈ ਨੇਸ਼ਨ ਵੀ ਕਰਦਾ ਹੈ, ਠੀਕ ਹੈ ਜੀ, ਤੇ ਉਹ ਬਣਦਾ ਵੀ ਉਹਦਾ ਤੁਹਾਡੇ ਅੰਦਰ ਕਰ ਰਿਹਾ ਹੋਊਗਾ ਨਾ, ਤੇ ਉਹ ਉਹਦੇ ਰਿਕਰੂਟਮੈਂਟ ਦੇ ਅੱਡ ਅੱਡ ਢੰਗ ਹੋਣੇ।
ਹੂੰ ਹੂੰ ਹੂੰ
ਪਰ ਵਾਰੀ-ਵਾਰੀ ਗੁਰਦੁਆਰੇ ਨੂੰ ਫਲੈਸ਼ ਕਰਨਾ, ਇਹ ਕਹਿਣਾ ਜੀ ਨਨਕਾਣਾ ਸਾਹਿਬ ਗਏ ਸੀ ਉੱਥੇ ਮਿਲੇ, ਇਹ ਤਾਂ ਮੇਰੇ ਹਿਸਾਬ ਨਾਲ ਬਹੁਤ ਆਪਣੀ ਮਤਲਬ ਇੱਕ ਤਰ੍ਹਾਂ ਸਾਡਾ ਸਾਡੇ ਧਰਮ ਸਥਾਨਾਂ ਤੋਂ ਜਾਂ ਸਾਡੇ ਜਿਨ੍ਹਾਂ ਦੇ ਅਸੀਂ ਖੁੱਲ੍ਹੇ ਦਰਸ਼ਨ ਦੀਦਾਰ ਮੰਗਦੇ ਆ ਉਹਨਾਂ ਤੋਂ ਸਾਡਾ ਸੰਬੰਧ ਤੋੜਨ ਦੀ ਗੱਲ ਹੈ ਸਾਰੀ।
ਹੂੰ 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 ਜੀ। ਕਿਵੇਂ ਦੇਖਦੇ ਹੋ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਕੀ ਇੰਪੈਕਟ ਪਊਗਾ ਇਹ ਇਹਨਾਂ ਚੀਜ਼ਾਂ ਦਾ? ਕਿਉਂਕਿ ਮੰਨ ਲਓ ਆਰਮੀ ਜਨਰਲ ਦੀ ਸਟੇਟਮੈਂਟ ਸੀ, ਬਹੁਤ ਵੱਡੀ ਗੱਲ ਸੀ, ਸਾਰੇ ਪਾਸੇ ਫਲੈਸ਼ ਹੋਈ।
ਵੇਖੋ ਦੋ ਹਾਂ ਦੋ ਤਿੰਨ ਗੱਲਾਂ ਹੋਈਆਂ। ਪਹਿਲੀ ਗੱਲ ਤਾਂ ਇੱਕ ਜਰਨੈਲ ਦੀ ਸਟੇਟਮੈਂਟ ਆਈ ਤੇ ਉਹਨੂੰ ਰਿਫਿਊਟ ਹੋ ਗਈ ਉਹ, ਤਾਂ ਪਹਿਲੀ ਗੱਲ ਤਾਂ ਉਹਦੀ ਕ੍ਰੈਡੀਬਿਲਟੀ ਜਿਹੜੀ Hindustan ਦੀ ਫੌਜ ਦੀ, ਆਮ ਆਪਾਂ ਕਿਹਾ ਜਾਂਦਾ ਸੀ ਕਿ ਯਾਰ ਫੌਜੀ ਤਾਂ ਨਹੀਂ ਗਲਤ ਕਰਕੇ, ਠੀਕ ਹੈ ਨਾ, ਉਹ ਕ੍ਰੈਡੀਬਿਲਟੀ ਲੋਅਰ ਕੀਤੀ ਹੈਗੀ ਆ।
ਹੂੰ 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 ਹੂੰ
ਮਤਲਬ ਜਿਹਨੇ ਵੀ ਸਰਕਾਰ 'ਚ ਉਹਨੂੰ ਇਹ ਗੱਲ ਆਖੀ ਹੈ ਕਹਿਣ ਨੂੰ, ਤਾਂ ਉਹਨੇ ਜਿਹੜੇ ਉਹਦੇ ਅਗਾਂਹ ਲੰਬੇ ਸਮੇਂ ਦੇ ਜਿਹੜੇ ਡੈਮੇਜ ਉਹਨੇ ਉਹ ਨਹੀਂ ਵੇਖਿਆ।
ਹੂੰ ਹੂੰ
ਦੂਜੀ ਗੱਲ ਇਹ ਹੈ ਕਿ ਐਂ ਨਿੱਕੀਆਂ ਨਿੱਕੀਆਂ ਹਰਕਤਾਂ ਕਰੋਗੇ ਤੁਸੀਂ, ਠੀਕ ਹੈ ਨਾ, ਕਿ ਅਸੀਂ ਤਾਂ ਐਂ ਕਰ ਰਹੇ ਸੀ, ਅਸੀਂ ਤਾਂ ਉਹ ਕਰ ਰਹੇ ਸੀ। ਰਵਨੀਤ ਬਿੱਟੂ ਬਿਆਨ ਦੇ ਰਹੇ ਆ ਕਿ ਵੀ ਕਾਂਗਰਸ ਨੇ ਤਾਂ ਹਮਲਾ ਕੀਤਾ, ਮੋਦੀ ਜੀ ਨੇ ਤਾਂ ਬਚਾਇਆ ਦਰਬਾਰ ਸਾਹਿਬ ਨੂੰ, ਹਨਾ।
ਹੂੰ
ਤੇ ਵੇਖੋ, ਦਰਬਾਰ ਸਾਹਿਬ ਕੋਈ ਕਿਸੇ ਦੇ ਬਚਾਏ ਨਹੀਂ ਬਚਦਾ ਆ, ਕਿਸੇ ਨਹੀਂ ਹੋਇਆ। ਗੁਰੂ ਮਹਾਰਾਜ ਦੀ ਉਹ ਥਾਂ ਹੈਗੀ ਆ, ਛੇਵੇਂ ਪਾਤਸ਼ਾਹ ਦਾ ਤਖਤ ਆ, ਗੁਰੂ ਅਰਜਨ ਗੁਰੂ ਰਾਮਦਾਸ ਦਾ ਬਣਾਈ ਜਗ੍ਹਾ ਹੈਗੀ ਆ। ਉਹਨੂੰ ਬੜੇ ਢਾਉਣ ਵਾਲੇ ਆਏ ਤੇ ਬੜੇ ਬਰਬਾਦ ਹੋ ਗਏ, ਪਰ ਉਹ ਉੱਥੇ ਦਾ ਉੱਥੇ ਕਾਇਮ, ਉਹ ਸਦੀਵੀਂ ਰਹਿਣਾ, ਠੀਕ ਹੈ। ਸੋ ਇਹ ਕੋਈ ਸਾਨੂੰ ਸਿੱਖਾਂ ਨੇ ਬਚਾ ਲੜੇ ਆ, ਉੱਥੇ ਜਾਨਾਂ ਦਿੱਤੀਆਂ ਸੀ ਅੱਗੇ ਵੀ, ਠੀਕ ਹੈ ਜੀ। ਤੇ ਕੋਈ ਸਾਨੂੰ ਨਹੀਂ ਚਾਹੀਦਾ ਕਿ ਸਾਨੂੰ ਕੋਈ ਆ ਕੇ ਬਚਾਵੇ।
ਹਾਲਾਂਕਿ ਬਿੱਟੂ ਸਾਹਿਬ ਬਿੱਟੂ ਸਾਹਿਬ ਨੇ ਤਾਂ ਇਹ ਵੀ ਸੁਣਿਆ ਹੋਊਗਾ ਜਦੋਂ ਮੋਦੀ ਸਾਹਿਬ ਕਹਿੰਦੇ ਨੇ ਵੀ ਜੇਕਰ ਅਸੀਂ ਅੱਜ ਇੱਥੇ ਬੈਠੇ ਹਾਂ, ਹਿੰਦੂ ਧਰਮ ਜੇਕਰ ਹੈ ਤਾਂ ਨੌਵੇਂ ਪਾਤਸ਼ਾਹ ਦੀ ਕੁਰਬਾਨੀ ਕਰਕੇ ਹੈ।
ਹਾਂ ਹੂੰ ਹਾਂ ਆ ਬਿਲਕੁਲ, ਹੁਣ ਆ ਜਾਣਾ ਸਮਾਂ, ਉਹਨਾਂ ਨੂੰ ਕਹਿਣਾ ਚਾਹੀਦਾ, ਠੀਕ ਹੈ ਨਾ।
ਹੂੰ
ਤੇ ਦੂਜੀ ਗੱਲ ਆ ਕਿ ਸਾਨੂੰ ਇਹ ਪੰਥ ਜਿਹਨੇ ਸ਼ੁਰੂ ਕੀਤਾ, ਉਹਨੇ ਇਹਨੂੰ ਬਚਾਉਣਾ ਵੀ ਹੈ, ਹਨਾ। ਇਹ ਤੁਹਾਡੇ ਮੇਰੇ ਜਾਂ ਕਿਸੇ ਸਿਆਸੀ ਲੀਡਰ ਦੇ ਹੱਥ ਦੀ ਖੇਡ ਨਹੀਂ ਗੀ, ਪਹਿਲੀ ਗੱਲ। ਦੂਜੀ ਗੱਲ ਆ ਕਿ ਇਹਨੂੰ ਐਂ ਸ਼ੋਅ ਕਰਨਾ, ਹਨਾ, ਬਿੱਟੂ ਹਰੇਕ ਹੀ ਸ਼ੋਅ ਕਰ ਰਹੇ ਹਨਾ। ਉਹ ਤਾਂ ਪਹਿਲਾਂ ਕਾਂਗਰਸ ਚ ਆਪ ਸੀਗੇ, ਇਹਦਾ ਮਤਲਬ ਮੰਨਦੇ ਆ ਵੀ ਜਦੋਂ ਕਾਂਗਰਸ ਸੀ ਉਦੋਂ ਕਾਂਗਰਸ ਨੇ ਢਾਇਆ ਸਾਰਾ ਕੁਝ, ਠੀਕ ਹੈ।
ਹੂੰ
ਉਹਨਾਂ ਦੇ ਤਾਂ ਬਜ਼ੁਰਗ ਵੀ ਉਹਦੇ ਵਿੱਚ ਸੀਗੇ, ਉਹਨਾਂ ਨੇ ਕੀ ਕੁਝ ਹੋਇਆ ਪੰਜਾਬ 'ਚ ਪਤਾ ਹੈ ਆਪਾਂ ਨੂੰ।
ਹਾਂਜੀ
ਸੋ ਇਹਨੂੰ ਐ ਪੋਲੀਟੀਕਲ ਗੇਮ ਬਣਾਉਣਾ, ਪੋਲੀਟੀਕਲੀ ਐਂ ਕਰਨਾ ਸਾਰਾ ਕੁਝ, ਇਹ ਸਾਰਾ ਕੁਝ ਗਲਤ ਹੈ।
ਹੂੰ ਜੀ, ਕਿਵੇਂ ਦੇਖਦੇ ਹੋ ਇਹਦਾ ਕੀ ਜਿਹੜਾ ਕਨਫਲਿਕਟ ਪੈਦਾ ਹੋਇਆ? ਇੱਕ ਪਾਸੇ ਤਾਂ ਆਰਮੀ ਦੀ ਸਟੇਟਮੈਂਟ ਹੈ, ਇੱਕ ਪਾਸੇ ਐਸ ਜੀ ਪੀ ਸੀ ਦੀ, ਜਾਂ ਜਿਨ੍ਹਾਂ ਦਾ ਉਹਨਾਂ ਨੇ ਕਿਹਾ ਵੀ ਉਹ ਸਾਰੇ ਡਿਨਾਈ ਕਰ ਗਏ।
ਹੂੰ
ਆਮ ਸਿੱਖ ਕਿੱਥੇ ਖੜਾ ਦੇਖਦੇ ਹੋ ਦੋਵੇਂ ਸਟੇਟਮੈਂਟਾਂ 'ਚ ਆਮ ਲੋਕਾਂ ਨੂੰ?
ਪਹਿਲੀ ਗੱਲ ਤਾਂ ਮੈਂ ਇਸ ਗੱਲ ਦੀ welcome ਕਰਦਾ ਕਿ ਐਸਜੀਪੀਸੀ ਨੇ ਹਿੰਮਤ ਕੀਤੀ ਤੇ ਬਹੁਤ ਸੋਹਣੀ ਸਟੇਟਮੈਂਟ ਦਿੱਤੀ, ਠੀਕ ਹੈ।
ਹੂੰ
ਉਹਨਾਂ ਨੇ ਕੋਈ ਐਂ ਦਬਾਅ ਨਹੀਂ ਮੰਨਿਆ, ਕੁਛ ਨਹੀਂ ਮੰਨਿਆ। ਇਹ ਇੱਕ ਪੋਜ਼ਿਟਿਵ ਗੱਲ ਆ ਕਿ ਵੀ ਉਹਨਾਂ ਨੇ ਸਟੇਟਮੈਂਟ ਦਿੱਤੀ।
ਤੇ ਦਬਾਅ ਵੀ ਹੋ ਸਕਦਾ ਸੀ।
ਨਹੀਂ ਦਬਾਅ ਵੇਖੋ, ਜੇ ਕੱਲ ਸਵੇਰੇ ਕੱਲ ਉਹ ਜਿਵੇਂ ਬੁਲਾਰਾ ਮੰਨਣ ਬੋਲੇ, ਉਦੋਂ ਬਾਅਦ ਵੇਖੋ ਉਹਨਾਂ ਨੇ ਖੰਡਨ ਕੀਤਾ, ਨਹੀਂ ਮੇਰੇ ਬਿਆਨ ਨੂੰ ਤੋੜ, ਇਹਦਾ ਮਤਲਬ ਕੋਈ ਦਬਾਅ ਪਿਆ ਹੋਣਾ ਨਾ ਅਗਲੇ।
ਹੂੰ ਹੂੰ
ਪਰ ਐਸਜੀਪੀਸੀ ਦੀ ਸਟੇਟਮੈਂਟ ਲਿਖਤ ਹੈਗੀ ਆ, ਗਿਆਨੀ ਰਘਬੀਰ ਸਿੰਘ ਦੀ ਸਟੇਟਮੈਂਟ ਬਿਲਕੁਲ ਸਟਰੋਂਗ ਹੈਗੀ ਆ।
ਜੀ
ਸੋ ਉੱਥੇ ਆਪਾਂ ਇਹ ਕਹੀਏ ਤਾਂ ਇਹ ਆਪਾਂ ਪੋਜ਼ਿਟਿਵ ਗੱਲ ਕੀਤੀ ਕਿ ਵੀ ਉਹਨਾਂ ਨੇ ਬਿਲਕੁਲ ਕਲੀਅਰ ਸਟੈਂਡ ਆ ਉਹਨਾਂ ਦਾ ਤੇ ਕਲੀਅਰ ਸਟੇਟਮੈਂਟ ਸੀਗੀ, ਸੋ ਇਹ ਆਪਾਂ ਨੂੰ ਮੰਨਣਾ ਪਊਗਾ।
ਹੂੰ ਹੂੰ
ਦੂਜੇ ਪਾਸੇ ਜੇ ਆਰਮੀ ਦਾ ਜਰਨੈਲ ਨੇ ਇਹ ਗੱਲ ਕੀਤੀ ਹੈ ਤਾਂ ਉਹਦੇ ਨਾਲ ਆਰਮੀ ਦੀ ਵਕਾਰ ਨੂੰ, ਉਹਦੀ ਸਾਖ ਨੂੰ ਝਟਕਾ ਹੀ ਲੱਗੂਗਾ, ਠੀਕ ਹੈ।
ਹੂੰ
ਉਹਨਾਂ ਦੀ ਗੱਲ ਦੇ ਉੱਤੇ ਅਹਿਮੀਅਤ ਘਟਣੀ ਸ਼ੁਰੂ ਹੋ ਜੂਗੀ। ਮਸਲਾ ਹੈ ਕਿ ਆਮ ਸਿੱਖ ਕਿੱਥੇ ਜਾਵੇ।
ਹੂੰ
ਸਿੱਖਾਂ ਨੂੰ ਅੱਜ ਦੀ ਡੇਟ 'ਚ ਇਹ ਹਾਲਤ ਹੈਗੀ ਆ ਸਾਡੀ ਕਿ ਅਸੀਂ, ਮਤਲਬ ਇਹ ਹੈ ਕਿ ਅਸੀਂ ਆਪਦੇ ਧਾਰਮਿਕ ਸਥਾਨਾਂ ਦੀ ਵੀ ਰੱਖਿਆ, ਮਤਲਬ ਸਾਨੂੰ ਸਾਨੂੰ ਕੋਈ ਰੱਖਿਆ ਹੋਰ ਕਰਕੇ ਦੇਵੇ, ਏਡੋ ਵੱਡੀ ਸਾਡੀ ਤਰਾਸਦੀ ਕੀ ਹੋਈ ਜਿਹੜੀ ਕੌਮ ਆਪਦੀ ਰੱਖਿਆ ਕਰਦੀ ਆਈ ਆ, ਠੀਕ ਹੈ ਜੀ। ਤੇ ਇਹ ਮੇਰਾ ਖਿਆਲ ਉਹਦੇ ਵਿੱਚ ਵੀ ਜੇ ਆਪਾਂ ਵੇਖੀਏ ਤਾਂ ਕਲੈਕਟਿਵ ਕੌਨਸ਼ੀਅਸਨੈਸ ਆ ਜਿਹੜੀ ਸਿੱਖਾਂ ਦੀ ਜ਼ਿਆਦਾਤਰ, ਠੀਕ ਹੈ, ਜਿਹੜਾ ਮਤਲਬ ਚੇਤਨ ਜਿਹੜੀ ਉਹਨਾਂ ਦੀ ਧਾਰਨਾ ਹੈ, ਉਹ ਆਪਾਂ ਸੋਸ਼ਲ ਮੀਡੀਆ ਤੋਂ ਲੋਕਾਂ ਨਾਲ ਗੱਲਬਾਤ ਤੋਂ ਜੋ ਅੰਦਾਜ਼ਾ ਲਾਉਣੇ ਉਹ ਬੜੇ ਕਲੀਅਰ ਹੈਗੇ ਆ ਕਿ ਵੀ ਇਹ ਗੱਲ ਨਹੀਂ, ਨਾ ਅਸੀਂ ਮੰਨਦੇ ਹਾਂ ਨਾ ਇਹ ਚੰਗੀ ਆ।
ਹੂੰ ਹੂੰ
ਤੇ ਜੇ ਹੁਣ ਐਸਜੀਪੀਸੀ ਨੇ ਕਿਹਾ ਤਾਂ ਬਿਲਕੁਲ ਠੀਕ ਕਿਹਾ। ਤੇ ਮੇਰਾ ਖਿਆਲ ਸਿੱਖ ਕਦੀ ਵੀ ਇਸ ਗੱਲ ਨੂੰ ਆਪਣਾ ਮਨਜ਼ੂਰੀ ਨਹੀਂ ਦੇਣਗੇ ਕਿ ਉਹਨਾਂ ਦੇ ਆਪਣੇ ਧਾਰਮਿਕ ਸਥਾਨ ਦੇ ਵਿੱਚ, ਉਹ ਵੀ ਖਾਸ ਕਰਕੇ ਦਰਬਾਰ ਸਾਹਿਬ ਵਰਗੀ ਜਗ੍ਹਾ ਦੇ ਵਿੱਚ ਕੋਈ ਇੰਜ ਏਅਰ ਡਿਫੈਂਸ ਸਿਸਟਮ ਜਾਂ ਕੋਈ ਤੋਪਖਾਨਾ ਲੱਗੇ।
ਹੂੰ ਹੂੰ ਜੀ, ਜਿਸ ਤਰੀਕੇ ਨਾਲ ਤੁਸੀਂ ਕਿਹਾ ਵੀ ਨਹੀਂ ਹੋ ਸਕਦਾ ਇਸ ਤਰੀਕੇ ਨਾਲ, ਜਿਵੇਂ ਮੰਨ ਲਓ ਸਾਰਾ ਕੁਝ ਹੋਇਆ, ਜਿਵੇਂ ਮੰਗ ਵੀ ਉੱਠੀ ਵੀ ਇਹ ਜਿਹੜਾ ਸਾਰਾ ਬਿਆਨ ਦਿੱਤਾ ਗਿਆ ਐਸ ਜੀ ਪੀ ਸੀ ਵੱਲੋਂ ਵੀ, ਜਥੇਦਾਰ ਸਾਹਿਬ ਨੇ ਵੀ ਕਿਹਾ, ਕਹਿੰਦੇ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ, ਕਿਉਂ ਦਿੱਤਾ ਗਿਆ ਬਿਆਨ, ਇਹ ਕਿਵੇਂ ਦਿੱਤੋ ਦਿੱਤਾ ਗਿਆ, ਕੀ ਮਨੋਰਥ ਸੀਗਾ ਇਹ ਬਿਆਨ ਦੇਣ ਦਾ? ਇਹ ਵੀ ਵੱਡੀ ਗੱਲ ਆ।
ਬਿਲਕੁਲ ਜੀ, ਬਿਲਕੁਲ ਜੀ, ਇਹ ਤੇ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਕਿ ਕੀ ਅਪਰੋਚ ਕੀਤਾ ਗਿਆ ਸੀ, ਕੀ ਕੋਈ ਐਸੀ ਪਲਾਨ ਹੈ ਕਿ ਵੀ ਇੱਥੇ ਲਾਉਣਾ ਹੈਗਾ।
ਹੂੰ ਹੂੰ ਲੋਕਾਂ ਨੂੰ ਤਾਂ ਪਤਾ ਲੱਗੇ।
ਤੇ ਵੱਡੀ ਗੱਲ ਜੇ ਇਹ ਹੈਗਾ, ਹਾਂ, ਵੱਡੀ ਗੱਲ ਆ ਤਾਂ ਵੇਖੋ, ਮੈਂ ਤੇ ਇਹ ਸੁਜੈਸਟ ਕਰੂੰਗਾ ਕਿ ਵੀ ਦਰਬਾਰ ਸਾਹਿਬ ਤੇ ਗੁਰੂ ਰਾਮਦਾਸ ਦੀ ਨਗਰੀ ਜਿਹੜੀ ਹੈਗੀ ਹੈ, ਉਹਨੂੰ ਨੋ ਫਲਾਈ ਜ਼ੋਨ ਬਣਾਇਆ ਜਾਵੇ।
ਹੂੰ
ਇਹ ਵੀ ਕਿਹਾ ਜਾਵੇ, ਯੂਐਨਓ 'ਚ ਵੀ ਲਿਜਾਂਦਾ ਜਾਵੇ ਕਿ ਵੀ ਇੱਥੇ ਜੰਗ ਨਹੀਂ ਹੋਊਗੀ ਇੰਨੇ ਏਰੀਏ 'ਚ, ਕਿਉਂਕਿ ਇਹ ਹੈਰੀਟੇਜ ਆ ਸਾਡੀ ਸੱਭਿਅਤਾ ਦਾ ਵੀ ਆ, ਸਾਡੇ ਧਰਮ ਦਾ ਵੀ, ਠੀਕ ਹੈ।
ਹੂੰ ਹੂੰ
ਤੇ ਉੱਥੇ ਹੁਣ ਦੋ ਚੀਜ਼ਾਂ, ਇੱਕ ਤਾਂ ਉੱਥੇ ਆਰਮੀ ਦਾ ਕੰਟੋਨਮੈਂਟ ਆ Amritsar ਦਾ, ਤੇ ਦੂਜਾ ਵੱਡੀ ਗੱਲ ਆ ਕਿ ਉੱਥੇ ਵੱਲਾ ਦਾ ਜਿਹੜਾ ਐਮੂਨੀਸ਼ਨ ਡੰਪ ਆ, ਉਹ ਐਮੂਨੀਸ਼ਨ ਡੰਪ ਨੂੰ ਜ਼ਰੂਰ ਉੱਥੋਂ ਪਾਸੇ ਕੀਤਾ ਜਾਵੇ।
ਹੂੰ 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 ਹੂੰ
ਹੋਰ ਬਹੁਤ ਥਾਂ ਹੈਗੀ ਹੈ ਜਿੱਥੇ ਉਹ ਕੀਤਾ ਜਾ ਸਕਦਾ। ਗੁਰੂ ਰਾਮਦਾਸ ਦੀ ਨਗਰੀ ਤੋਂ ਉਹਨੂੰ ਜ਼ਰੂਰ ਪਾਸੇ।
ਹਾਲਾਂਕਿ ਸਾਰੇ ਦੇ ਵਿੱਚ ਜਦੋਂ OPERATION SINDOOR ਚੱਲ ਰਿਹਾ ਸੀ ਤਾਂ ਉਹਦੇ ਵਿੱਚ ਜਿਹੜੇ ਪਾਕਿਸਤਾਨ ਵੱਲੋਂ ਇਹ ਵੀ ਕਿਹਾ ਗਿਆ ਸੀ ਕਿ ਉਹਨੂੰ ਪੈਂਤੜੇ ਵੱਲੋਂ ਵੀ ਦੇਖਿਆ ਗਿਆ ਵੀ ਬਾਕੀ ਸਾਰਾ ਕੁਝ ਅਸੀਂ ਬੰਦ ਕਰਦੇ ਹਾਂ, ਪਰ ਜਿਹੜੇ ਸਿੱਖ ਸ਼ਰਧਾਲੂ ਨੇ ਉਹਨਾਂ ਦਾ ਆਉਣ ਜਾਣ ਚੱਲਦਾ ਰਹੂਗਾ।
ਹਾਂ ਹੂੰ ਹੂੰ ਉਹ ਨਾ ਉਹਨੂੰ ਤੁਸੀਂ ਇੰਨਾ ਆਪਾਂ ਸਿੱਖਾਂ ਨੂੰ ਇੰਪੋਰਟੈਂਸ ਨਾ ਦਿਓ, ਉਹ ਤਾਂ ਉਹ ਡਿਪਲੋਮੈਟਿਕਲੀ, ਕਿਉਂਕਿ ਸਿੱਖ, ਹਾਂ, ਉਹਨਾਂ ਉਹ ਤਾਂ ਵੇਖੋ ਇਹ ਸੋਚਣਾ ਕਿ ਵੀ ਕਿ ਉਹ ਬਹੁਤ ਕੋਈ ਦਿਆਲੂ ਆਪਣੇ ਤੇ ਕੁਛ ਹੈ ਜਾਂ ਫੇਵਰ ਕਰ ਰਿਹਾ, ਨਹੀਂ।
ਹੂੰ ਪੈਂਤੜਾ ਵੀ ਸੀ ਉਹ ਉਸ ਵੇਲੇ ਦਾ। ਹੂੰ ਹੂੰ ਨਹੀਂ।
ਉਹਨਾਂ ਦਾ ਮੇਨ ਮਕਸਦ ਇਹ ਸੀਗਾ ਕਿ ਵੀ ਕਿਉਂਕਿ ਉਹਨਾਂ ਦੇ ਤਾਂ ਬਿਲਕੁਲ ਬਾਰਡਰ ਤੇ ਆਪਾਂ ਪੈਂਦੇ ਹਾਂ, ਤੇ ਉਹ ਵੀ ਬੜੇ ਇੰਪੋਰਟੈਂਟ ਬਾਰਡਰ ਤੇ ਉਹਨਾਂ ਦੇ ਹਾਰਟਲੈਂਡ ਦੇ ਵਿੱਚ ਪੀਅਰਸ ਕਰਦੇ ਹਾਂ ਆਪਾਂ, ਤੇ ਉਹਦੇ ਵਿੱਚ ਤਾਂ ਉਹਨਾਂ ਨੂੰ ਉਹਨਾਂ ਦੇ ਆਪਦੇ ਮੁਫਾਦ ਲੁਕੇ ਸੀ ਵੀ ਕਿ ਅਸੀਂ ਇਸ ਆਬਾਦੀ ਨੂੰ ਆਪਦੇ ਵੱਲ ਕਰੀਏ।
ਹੂੰ ਹਾਂਜੀ। ਹੂੰ ਹੂੰ ਹੂੰ
ਬਹੁਤ ਪ੍ਰੋਪਗੈਂਡਾ ਉਹ ਕਰ ਰਹੇ ਆ, ਜਿਹੜੇ ਕਿ ਮੇਰਾ ਖਿਆਲ ਆ ਕਿ ਸਿੱਖਾਂ ਨੂੰ ਉਸ ਪ੍ਰੋਪਗੈਂਡੇ ਤੋਂ, ਬੱਚਿਆਂ ਨੂੰ ਐਟਲੀਸਟ ਧਿਆਨ ਰੱਖਣਾ ਚਾਹੀਦਾ।
ਜੀ, ਤਾਂ ਸਮਾਂ ਦੇਣ ਲਈ ਧੰਨਵਾਦ ਸਰ, ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।